ਜੀ ਸਰ, ਪਿੰਡ ਦੇ ਲੋਕਾਂ ਨੇ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਮੈਂ ਬਚਨ ਲਾਲ, ਸਰਪੰਚ ਪਿੰਡ ਬਹਿਰਾਮਪੁਰ। ਮੈਂ ਜਦੋਂ ਦਾ ਸਰਪੰਚ ਬਣਿਆ, ਲੋਕਾਂ ਨੇ ਬਹੁਤ ਜ਼ਿਆਦਾ ਮੈਨੂੰ ਮਾਣ ਬਖਸ਼ਿਆ। ਮਤਲਬ ਮੇਰਾ ਖਿਆਲ ਵੀ ਪੰਜਾਬ 'ਚ ਸਭ ਤੋਂ ਜ਼ਿਆਦਾ ਲੀਡ ਲੈ ਕੇ ਮੈਂ ਜਿੱਤਿਆ। ਉਹ ਪਹਿਲਾਂ ਸਰਪੰਚ ਸਾਡੇ ਜਿਹੜੇ, ਉਹਨਾਂ ਨੇ ਵੀਹ ਸਾਲ ਰਾਜ ਕੀਤਾ, ਪਰ ਇਸ ਵਾਰੀ ਉਹਨਾਂ ਦਾ ਬਹੁਤ ਬਹੁਤ ਜ਼ਿਆਦਾ ਵੋਟਾਂ ਨਾਲ ਹਾਰੇ ਆ। ਮੇਰੀਆਂ ਇੱਕੀ ਸੌ ਤਰੇਹਠ ਵੋਟਾਂ ਸੀ, ਉਹਨਾਂ ਦੀਆਂ ਸੱਤ ਸੌ ਪਚਵੰਜਾ ਵੋਟਾਂ ਸੀ। ਮੇਰਾ ਮੁਕਾਬਲਾ ਨਹੀਂ ਕਰ ਸਕਿਆ। ਇਸ ਵੇਲੇ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਕੰਮ ਕਰਨ ਵਾਲੇ ਨੇ। ਜਿੰਨੀ ਕੁ ਗ੍ਰਾਂਟ ਮੇਰੇ ਪਿੰਡ ਨੂੰ ਆ ਚੁੱਕੀ ਆ, ਉਨੀ ਗ੍ਰਾਂਟ ਦਾ ਕੋਈ ਲੱਗੀ ਨਹੀਂ, ਨਾ ਪਿੰਡ ਦਾ ਕੰਮ ਹੋਇਆ। ਇਸ ਵੇਲੇ ਸਾਡੇ ਪਿੰਡ ਦੀ ਸਭ ਤੋਂ ਮੇਨ ਸਮੱਸਿਆ ਜਿਹੜੀ ਉਹ ਕੂੜੇ ਦੀ ਹੈ। ਨੰਬਰ ਦੋ 'ਤੇ ਮਤਲਬ ਪਿੰਡ ਦਾ ਛੱਪੜ ਬਹੁਤ ਵੱਡਾ, ਜਿਹਦੇ ਨਾਲ ਜ਼ਿਮੀਂਦਾਰਾਂ ਦਾ ਬਹੁਤ ਨੁਕਸਾਨ ਹੁੰਦਾ, ਕਿਉਂਕਿ ਇਹ ਪਿੰਡ ਨਵਾਂ ਬਣ ਚੁੱਕਾ, ਕਲੋਨੀਆਂ ਬਣ ਗਈਆਂ, ਪਾਣੀ ਦਾ ਵਹਾਅ ਇੱਧਰ ਨੂੰ ਹੋ ਗਿਆ। ਲਾਗੇ ਲਾਗੇ ਪਿੰਡਾਂ ਦਾ ਪਾਣੀ ਸਾਡੇ ਪਿੰਡ 'ਚ ਆ ਕੇ ਉਹ ਛੱਪੜ ਜਿਹੜੇ ਓਵਰਫਲੋ ਹੋ ਜਾਂਦਾ, ਜ਼ਿਮੀਂਦਾਰਾਂ ਦਾ ਬਹੁਤ ਨੁਕਸਾਨ ਹੁੰਦਾ। ਸਾਡੇ ਬੀ ਡੀ ਓ ਸਾਹਿਬ ਇਸ ਕੰਮ ਨੂੰ ਬਹੁਤ ਸੀਰੀਅਸਲੀ ਲੈ ਰਹੇ ਨੇ। ਦੋ ਤਿੰਨ ਵਾਰੀ ਉਹਨਾਂ ਇੱਥੇ ਵਿਜਿਟ ਵੀ ਕੀਤਾ। ਅਸੀਂ ਐਸ ਡੀ ਐਮ ਸਾਹਿਬ ਭੁੱਲਰ ਸਾਹਿਬ ਨੂੰ ਦੀਨਾ ਮਿਲੇ, ਉਹਨਾਂ ਵੀ ਸਾਨੂੰ ਮਤਲਬ ਭਰੋਸਾ ਦਿੱਤਾ ਵੀ ਜ਼ਰੂਰ ਤੁਹਾਡਾ ਕੰਮ ਹੋਏਗਾ। ਕੁਝ ਖੇਤਾਂ ਵਾਲੇ ਡੱਕਦੇ ਸੀ। ਅਸੀਂ ਹੁਣ ਅੱਜ ਤੋਂ ਤਿੰਨ ਚਾਰ ਦਿਨ ਪਹਿਲਾਂ ਇੱਕ ਜੇ ਸੀ ਬੀ ਲਿਆ ਕੇ ਅਤੇ ਮਤਲਬ ਨਾਲਾ ਖੋਦਿਆ, ਅਤੇ ਹੁਣ ਉਹਨਾਂ ਨੇ ਬਲਾਕ ਵਾਲਿਆਂ ਕਿਹਾ ਵੀ ਤੁਹਾਨੂੰ ਵੱਡਾ ਇੰਜਣ ਦਿਆਂਗੇ, ਵੱਡਾ ਪੰਪ, ਜਿਹਦੇ ਨਾਲ ਤੁਹਾਡਾ ਛੱਪੜ ਪੰਜ ਚਾਰ ਦਿਨ ਤੋਂ, ਕਿਉਂਕਿ ਛੱਪੜ ਕਾਫੀ ਆ, ਬਹੱਤਰ ਕਨਾਲ ਛੱਪੜ ਆ, ਕਾਫੀ ਮਤਲਬ ਪਾਣੀ ਹੈਗਾ, ਅਤੇ ਕੋਈ ਚਾਰ ਪੰਜ ਦਿਨ ਲਾ ਕੇ ਅਤੇ ਮਤਲਬ ਇਹਦਾ ਮਤਲਬ ਸਫਾਈ ਹੋਏਗੀ, ਕਿਉਂਕਿ ਅਗਾਂਹ ਇਹ ਥਾਪਰ ਮਾਡਲ ਸਕੀਮ 'ਚ ਆ ਚੁੱਕਾ। ਉਹ ਤਾਂ ਹੁਣ ਇਸ ਵੇਲੇ ਜੇ ਕਿਉਂਕਿ ਬਰਸਾਤ ਸ਼ੁਰੂ ਹੋਣ ਵਾਲੀ, ਇਸ ਵੇਲੇ ਤਾਂ ਨਹੀਂ ਕੰਮ ਹੋਏਗਾ। ਮੇਰੀ ਕੋਸ਼ਿਸ਼ ਹੋਏਗੀ ਵੀ ਅਗਲੇ ਸੀਜ਼ਨ 'ਚ ਬਰਸਾਤ ਤੋਂ ਪਹਿਲਾਂ ਪਹਿਲਾਂ ਨੂੰ ਮਤਲਬ ਚੰਗੀ ਤਰ੍ਹਾਂ ਮਤਲਬ ਸਾਫ਼ ਕਰਕੇ ਇੱਥੇ ਇੱਕ ਸੋਲਰ ਲੱਗਣਗੇ, ਦੋ ਸੋਲਰ ਪੰਪ ਲੱਗਣਗੇ, ਜਿਹੜਾ ਪਾਣੀ ਟਰੀਟ ਹੋ ਕੇ ਜ਼ਿਮੀਂਦਾਰ ਦੇ ਖੇਤਾਂ ਨੂੰ ਦਿੱਤਾ ਜਾਏਗਾ।
ਸਰ, ਤੁਸੀਂ ਆਮ ਦੇਖਿਆ ਹੋਏਗਾ, ਜਦੋਂ ਬਾਹਰਲੇ ਪਿੰਡਾਂ 'ਚ ਜਾਈਦਾ, ਉਹ ਲਾਈਟਾਂ ਲੱਗੀਆਂ ਹੁੰਦੀਆਂ, ਫੁੱਲ ਬੂਟੇ ਲੱਗੇ ਹੁੰਦੇ ਆ। ਸਰ, ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ ਤਾਂ ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਡਿਸਪੈਂਸਰੀ ਹੁੰਦੀ ਆ ਨੌਜਵਾਨਾਂ ਵਾਸਤੇ, ਓਪਨ ਜਿਮ ਹੁੰਦੀ ਆ ਬੱਚਿਆਂ ਵਾਸਤੇ, ਝੂਲੇ ਲੱਗੇ ਹੁੰਦੇ ਆ, ਇੱਕ ਵਧੀਆ ਦਿੱਖ ਨਜ਼ਰ ਆਉਂਦੀ ਆ। ਕੀ ਤੁਹਾਨੂੰ ਲੱਗਦਾ ਪਿੰਡ ਬਹਿਰਾਮਪੁਰ ਦੇ ਵਿੱਚ ਕੋਈ ਇੱਦਾਂ ਦੀ ਫੈਸਿਲਿਟੀ ਹੈਗੀ ਆ?
ਦੇਖੋ ਜੀ, ਮੇਰੇ ਪਿੰਡ ਦੇ ਵਿੱਚ ਇਸ ਵੇਲੇ ਇੱਕ ਸੌ ਅਤੇ ਪੱਚੀ ਤੀਹ ਸੋਲਰ ਲਾਈਟਾਂ ਲੱਗੀਆਂ।
ਉਹ ਅੱਵਲ ਤਾਂ ਚੱਲਦੀਆਂ ਹੀ ਨਹੀਂ, ਜਿਹੜੀ ਕੋਈ ਮਾੜੀ ਮੋਟੀ ਚੱਲਦੀ ਸੀ, ਇਹ ਜਦੋਂ ਬਲੈਕ ਆਊਟ ਹੋਇਆ ਤਾਂ ਉਹਨੂੰ ਵੀ ਸਾਨੂੰ ਮਤਲਬ ਉਹਦਾ ਕਨੈਕਸ਼ਨ ਕੱਟਣਾ ਪਿਆ। ਬਿਲਕੁਲ ਰਾਤ ਨੂੰ ਹਨੇਰਾ ਹੁੰਦਾ। ਇਹਦੇ ਬਾਰੇ ਬੀ ਡੀ ਓ ਸਾਹਿਬ ਨੇ ਕਿਹਾ ਸੀ ਵੀ ਇਹਨੂੰ ਕੋਈ ਮਕੈਨਿਕ ਸੱਦ ਕੇ ਲਾਈਟਾਂ ਦੇ ਬਾਰੇ ਐਸਟੀਮੇਟ ਲਾਓ ਵੀ ਕਿੰਨੇ ਕੁ ਪੈਸੇ ਲੱਗਦੇ ਆ। ਉਹ ਅਸੀਂ ਮਤਲਬ ਕੋਸ਼ਿਸ਼ ਕਰਨੀ ਆ ਵੀ ਹਫ਼ਤੇ ਦੋ ਹਫ਼ਤੇ ਦੇ ਵਿੱਚ ਲਾਈਟਾਂ ਸਾਰੀਆਂ ਚਾਲੂ ਹੋ ਸਕਣ। ਬਾਕੀ ਜਿੱਥੋਂ ਤੱਕ ਪਾਰਕਿੰਗ ਦਾ ਸਵਾਲ ਆ, ਪਿੰਡ ਕਾਫੀ ਵੱਡਾ, ਪਿੰਡ ਦੀ ਆਬਾਦੀ ਦੇ ਹਿਸਾਬ ਨਾਲ ਤਾਂ ਸਾਡੇ ਪਿੰਡ ਘੱਟੋ ਘੱਟ ਵੀ ਤਿੰਨ ਜਾਂ ਚਾਰ ਪਾਰਕਿੰਗ ਚਾਹੀਦੀ ਹੈ, ਪਰ ਉਹ ਜ਼ਮੀਨ ਬਹੁਤੀ ਸਾਡੀ ਜਿਹੜੀ ਸ਼ਾਮਲਾਟ ਲੋਕਾਂ ਨੇ ਮੱਲ ਲਈ ਹੈ, ਇਸ ਵੇਲੇ ਉਹਨਾਂ ਨੂੰ ਉੱਥੋਂ ਕੱਢਣਾ ਬੜਾ ਔਖਾ। ਇੱਕ ਮੇਨ ਪਾਰਕ ਜਿਹੜੀ ਸਾਡੇ ਵਿੱਚ ਬਣੀ ਆ ਸਾਡੇ ਨਵੀਂ ਆਬਾਦੀ ਦੇ ਵਿੱਚ, ਉਹ ਕੋਈ ਬਾਬੇ ਸੁੱਤੇ ਸ਼ਾਹ ਦੀ ਗੱਦੀ ਦੇ ਨਾਂ 'ਤੇ ਉਹਦਾ ਕੇਸ ਚੱਲ ਰਿਹਾ। ਸਾਡੇ ਉਹ ਸਰਪੰਚ ਨੇ ਬਣਾ ਦਿੱਤੀ ਸੀ, ਵੈਸੇ ਪੈਸੇ ਵੀ ਕਾਫੀ ਲਾਏ ਸੀ ਉੱਥੇ। ਲੋਕਾਂ ਦੇ ਬਹਿਣ ਵਾਸਤੇ ਚੇਅਰ ਲਿਆਂਦੀਆਂ ਸੀ, ਪੱਥਰ ਦੀਆਂ ਕੁਰਸੀਆਂ, ਉਹ ਵੀ ਟੁੱਟ ਟੱਟ ਗਈਆਂ। ਜਦੋਂ ਲੋਕਾਂ ਨੂੰ ਪਤਾ ਲੱਗਾ ਵੀ ਇਹਦਾ ਕੇਸ ਚੱਲਦਾ, ਲੋਕਾਂ ਨੇ ਉੱਥੇ ਡੰਗਰ ਬੰਨ੍ਹਣੇ ਸ਼ੁਰੂ ਕਰਤੇ। ਪਰ ਇਸ ਵੇਲੇ ਬੱਚੇ ਵੀ ਸਾਨੂੰ ਕਹਿੰਦੇ ਆ ਵੀ ਅੰਕਲ ਜੀ, ਕੋਈ ਸਟੇਡੀਅਮ ਹੋਣਾ ਚਾਹੀਦਾ, ਕੋਈ ਮਤਲਬ ਪਾਰਕ ਬਣੇ ਜਿੱਥੇ ਬੱਚੇ ਸ਼ਾਮ ਨੂੰ ਬੈਠ ਕੇ ਕੋਈ ਵਾਲੀਬਾਲ ਵਗੈਰਾ ਖੇਡ ਸਕਣ। ਪਰ ਸਾਡੀ ਕੋਸ਼ਿਸ਼ ਹੈ ਵੀ ਜਿਹੜਾ ਸਾਡਾ ਬਾਹਰ ਬਣਿਆ ਜਿਹੜਾ ਆਪਣੇ ਸਟੇਡੀਅਮ, ਉਹਦੀ ਰਿਪੇਅਰ ਕਰਕੇ ਉਹਨੂੰ ਕੋਈ ਉੱਥੇ ਹੋਰ ਵੀ ਪੈਸੇ ਲਾ ਕੇ ਸੋਲਰ ਲਾਈਟਾਂ ਵਗੈਰਾ ਦਾ ਅਰੇਂਜ ਕਰਕੇ ਉਹਨੂੰ ਵੀ ਵਧੀਆ ਤਰੀਕੇ ਨਾਲ ਬਣਾਇਆ ਜਾਏਗਾ, ਤਾਂ ਜੋ ਬੱਚੇ ਉੱਥੇ ਜਾ ਕੇ ਸ਼ਾਮ ਦੇ ਵਕਤ ਆਪਣੇ ਖੇਡ ਸਕਣ।
ਸਭ ਕੱਚੇ ਕੋਠਿਆਂ ਗ੍ਰਾਂਟਾਂ ਪਿੰਡਾਂ 'ਚ ਆਈਆਂ, ਨਵੇਂ ਫਾਰਮ ਭਰੇ ਗਏ ਆ। ਆਪ ਜੀ ਦੇ ਪਿੰਡ ਦੇ ਵਿੱਚ ਕਿੰਨੇ ਕੱਚੇ ਕੋਠਿਆਂ ਗ੍ਰਾਂਟ ਆਈਆਂ, ਕਿੰਨੇ ਨਵੇਂ ਫਾਰਮ ਭਰੇ ਗਏ?
ਮੇਰੇ ਪਿੰਡ ਵਿੱਚ ਸਕੀਮ ਆਈ ਸੀ, ਮਨਰੇਗਾ ਵਾਲੇ ਆਏ ਸੀ, ਜੇ ਈ ਸਾਹਿਬ ਆਏ ਨਾਲ। ਮੈਂ ਆਪਣੇ ਜਿਹੜੇ ਸਾਡੇ ਗਿਆਰਾਂ ਮੈਂਬਰ ਨੇ, ਉਹਨਾਂ ਸਾਰਿਆਂ ਨੂੰ ਕਹਿ ਤਾ ਸੀ ਵੀ ਆਪਣੇ ਪੰਜ ਪੰਜ ਮੈਂਬਰ ਚੁਣੋ, ਅਤੇ ਉਹ ਉਹ ਤੋਂ ਵੀ ਜ਼ਿਆਦਾ ਫਿਰ ਕਰੀਬ ਮੈਂ ਆਖਿਆ ਵੀ ਸੌ ਕੁ ਦੇ ਕਰੀਬ ਮਤਲਬ ਅਸੀਂ ਕੱਚੇ ਮਕਾਨਾਂ ਦੀ ਜਿਹੜੀ ਉਹ ਪ੍ਰਪੋਜ਼ਲ ਬਣਾ ਕੇ ਭੇਜੀ ਹੈ। ਪਰ ਕੁਛ ਵਿੱਚ ਸਟ੍ਰਾਈਕ ਆਉਣ ਕਰਕੇ ਨਾ ਅਜੇ ਕੁਛ ਘਰ ਫਿਰ ਵੀ ਰਹਿ ਗਏ ਆ, ਕਿਉਂਕਿ ਪੰਦਰਾਂ ਸੋਲਾਂ ਦਿਨਾਂ ਦੀ ਮਨਰੇਗਾ ਦੀ ਸਟ੍ਰਾਈਕ ਚੱਲਦੀ ਰਹੀ ਹੈ। ਉਹ ਕੁਛ ਘਰ ਸਾਡੇ ਰਹਿ ਗਏ ਸੀ, ਪਰ ਅਸੀਂ ਕੋਸ਼ਿਸ਼ ਕਰਨੀ। ਉਹ ਕਹਿੰਦੇ ਵੀ ਅਜੇ ਤਾਂ ਸਾਈਟ ਬੰਦ ਹੈ, ਜੇ ਸਾਈਟ ਚੱਲੀ ਤਾਂ ਜ਼ਰੂਰ ਉਹ ਵੀ ਮਤਲਬ ਜਿਹੜੇ ਰਹਿੰਦੇ ਉਹ ਵੀ ਪਾ ਦਿਆਂਗੇ ਸਕੀਮ ਦੇ ਵਿੱਚ।
ਸਭ ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ 'ਚ ਹੁੰਦੀ ਹੈ। ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ, ਉਹ ਰਾਸ਼ਨ ਨਹੀਂ ਪਹੁੰਚਦਾ ਅਗਲੇ ਨੂੰ, ਨਜਾਇਜ਼ ਰਾਸ਼ਨ ਕਾਰਡ ਕਾਫੀ। ਸੋ ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਇਹੋ ਸਮੱਸਿਆ ਹੈ?
ਰਾਸ਼ਨ ਸਾਡੇ ਪਿੰਡ ਦੀ ਇਹ ਬੜੀ ਵੱਡੀ ਸਮੱਸਿਆ ਵੀ ਰਾਸ਼ਨ ਕਾਰਡ ਦੀ ਆ। ਜਦੋਂ ਸੰਬੰਧਿਤ ਮਹਿਕਮੇ ਕੋਲ ਜਾਂਦੇ ਹਾਂ, ਉਹਨਾਂ ਕੋਲ ਇੱਕ ਜਵਾਬ ਹੁੰਦਾ ਜੀ, ਸਾਈਟ ਬੰਦ ਹੈ, ਸਾਈਟ ਬੰਦ ਹੈ। ਉਹ ਕਹਿੰਦੇ ਵੀ ਦੋ ਹਜ਼ਾਰ ਇੱਕੀ ਤੋਂ ਸਾਈਟ ਬੰਦ ਹੈ। ਅਸੀਂ ਕਹਿੰਦੇ ਵੀ ਸਾਈਟ ਚੱਲਣੀ ਕਦੋਂ ਆ? ਫਿਰ ਇੱਕ ਦਿਨ ਅਸੀਂ ਦੋ ਤਿੰਨ ਮੈਂਬਰ ਲੈ ਕੇ ਮੈਂ ਉੱਥੇ ਗਿਆ। ਉੱਥੇ ਜਾ ਕੇ ਜਿਹੜਾ ਸਾਡਾ ਕੰਸਰਟ ਆਪਣੇ ਹੈਗਾ ਇੰਸਪੈਕਟਰ ਫੂਡ ਸਪਲਾਈ ਦਾ, ਉਹਦੇ ਨਾਲ ਗੱਲਬਾਤ ਕੀਤੀ। ਉਹ ਕਹਿੰਦੇ ਤੁਹਾਡੇ ਪਿੰਡ ਇਨਲੀਗਲ ਬਹੁਤ ਜ਼ਿਆਦਾ ਕਾਰਡ ਬਣ ਚੁੱਕੇ ਆ, ਕਿਉਂਕਿ ਉਹ ਕਈ ਪਤਾ ਲੱਗਾ ਵੀ ਕਈ ਬੰਦੇ ਪੈਨਸ਼ਨ ਵੀ ਲੈ ਰਹੇ ਨੇ ਅਤੇ ਉਹਨਾਂ ਦੇ ਕਾਰਡ ਬਣੇ ਆ। ਉਹ ਕਹਿੰਦੇ ਵੀ ਅਸੀਂ ਤੁਹਾਡੇ ਕਾਰਡ ਹੋਰ ਕੱਟਣੇ ਨੇ, ਉਹ ਕੱਟ ਕੇ ਅਤੇ ਫਿਰ ਦੇਖਾਂਗੇ, ਜੇ ਜ਼ਰੂਰਤਮੰਦ ਆ ਉਹਨਾਂ ਨੂੰ ਮਿਲਣੇ ਆ।
ਬਣਨਗੇ ਉਹਨਾਂ ਦੇ। ਮੈਂ ਆਖਿਆ ਵੀ ਯਾਰ ਕੱਟਿਓ ਨਾ ਅਤੇ ਤੁਸੀਂ ਕੋਸ਼ਿਸ਼ ਕਰੋ ਵੀ ਹੋਰ ਮਤਲਬ ਨਵੇਂ ਬਣਨ, ਕਿਉਂਕਿ ਪਿੰਡ ਬਹੁਤ ਵੱਡਾ, ਜੇ ਚਾਰ ਪੰਜ ਸੌ ਕਾਰਡ ਬਣ ਹੀ ਗਿਆ ਅਤੇ ਇੰਨੀ ਆਬਾਦੀ ਵਿੱਚ ਕੋਈ ਚਾਰ ਪੰਜ ਸੌ ਕਾਰਡ ਜ਼ਿਆਦਾ ਨਹੀਂ। ਪਰ ਉਹਨਾਂ ਕੋਲ ਇੱਕੋ ਹੀ ਬਹਾਨਾ ਜੀ, ਸਾਡੀ ਸਾਈਡ ਬੰਦ ਹੈ। ਹੁਣ ਦੇਖੋ ਜੇ ਸਾਈਡ ਚਲੇਗੀ ਤਾਂ ਉਹ ਵੀ ਅਸੀਂ ਬਣਾਵਾਂਗੇ।
ਸਰ, ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਆ, ਸੋ ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਦੇਖੋ ਜੀ, ਸਾਡੇ ਭਗਵੰਤ ਮਾਨ ਨੇ ਬਹੁਤ ਵਧੀਆ ਬੀੜਾ ਚੁੱਕਿਆ ਸੀ ਵੀ ਯੁੱਧ ਨਸ਼ਿਆਂ ਵਿਰੁੱਧ। ਬਹੁਤ ਜ਼ਿਆਦਾ ਇਹਦੇ ਵਿੱਚ ਹਥਿਆਰਬਾਜ਼ੀ ਵੀ ਹੋਈ ਆ, ਕਾਫੀ ਮਤਲਬ ਸੈਮੀਨਾਰ ਵੀ ਲੱਗੇ ਨੇ। ਸਾਡੇ ਪਿੰਡ ਕੈਂਪ ਲੱਗਾ ਸੀ, ਉਹਦੇ 'ਚ ਵੀ ਉਹੀ ਨਸ਼ਿਆਂ ਦੇ ਬਾਰੇ ਚੱਲਿਆ ਸੀ। ਲੋਕਲ ਐਸ ਐਚ ਓ ਸਾਹਿਬ ਆਏ ਸੀ, ਡੀ ਐਸ ਪੀ ਸਾਹਿਬ ਵੀ ਆਏ ਸੀ। ਹੁਣ ਸਾਡੇ ਗ੍ਰਾਮ ਸਭਾ ਸੁਧਾਰ ਦੇ ਇੱਕ ਬੀ ਐਸ ਸਲਾਰੀਆ ਜੀ ਪ੍ਰਧਾਨ ਨੇ, ਅਤੇ ਇੱਥੇ ਮਤਲਬ ਐਸ ਡੀ ਐਮ ਸਾਹਿਬ ਨੇ ਮਤਲਬ ਕੈਂਪ ਲਾਇਆ ਸੀ। ਉਹਨਾਂ ਨੂੰ ਅਸੀਂ ਰਿਕੁਐਸਟ ਕੀਤੀ ਸੀ ਵੀ ਅਸੀਂ ਵਿਸਾਖੀ 'ਤੇ ਇੱਥੋਂ ਕੋਈ ਚਾਲੀ ਪੰਜਾਹ ਬੰਦੇ ਬੀ ਐਸ ਸਲਾਰੀਆ ਦੀ ਅਗਵਾਈ 'ਚ ਬਾਰਡਰ 'ਤੇ ਗਏ ਸੀ। ਲਾਸਟ ਜ਼ੀਰੋ ਪੁਆਇੰਟ ਦੇ ਉੱਤੇ ਨਾ ਭਰਿਆਲ ਚੌਂਕੀ ਹੈ ਬੀ ਐਸ ਐਫ ਦੀ, ਉੱਥੇ ਜਾ ਕੇ ਅਸੀਂ ਮਤਲਬ ਇੱਥੋਂ ਪੈਦਲ ਗਏ ਅਤੇ ਪੈਦਲ ਆਏ। ਉਹ ਫਿਰ ਸਾਡੇ ਐਸ ਡੀ ਐਮ ਸਾਹਿਬ ਨੇ ਜਿਹੜੇ ਬਹੁਤ ਯੰਗ ਏਜ ਨੇ, ਮੇਰਾ ਖਿਆਲ ਵੀ ਉਹਨਾਂ ਦੀ ਪਹਿਲੀ ਪੋਸਟ ਹੈ, ਉਹ ਲਾਇਕ ਬਹੁਤ ਨੇ, ਆਈ ਏ ਐਸ ਅਫਸਰ ਨੇ। ਉਹਨਾਂ ਕਿਹਾ ਯਾਰ ਮੈਨੂੰ ਵੀ ਕਰੋ ਮਤਲਬ ਆਪਣੇ, ਅਸੀਂ ਚੱਲਦੇ ਹਾਂ। ਅਸੀਂ ਕਿਹਾ ਜੀ ਟਾਈਮ ਦਿਓ। ਉਹਨਾਂ ਫਿਰ ਸੰਡੇ ਦਾ ਟਾਈਮ ਦਿੱਤਾ ਸੀ। ਇਹ ਪਿਛਲੇ ਸੰਡੇ ਅਸੀਂ ਇੱਥੋਂ ਜਾ ਕੇ ਮਕੋੜਾ ਪੰਦਰ ਤੱਕ ਗਏ। ਰਾਹ 'ਚ ਕਾਫਲਾ ਵੱਧਦਾ ਗਿਆ, ਲੋਕਾਂ ਨੇ ਬਹੁਤ ਹੰਗੂਰਾ ਭਰਿਆ, ਥਾਂ ਥਾਂ 'ਤੇ ਲੋਕਾਂ ਨੇ ਸਾਨੂੰ ਠੰਡਾ ਪਾਣੀ ਹੋਰ ਕਈ ਕੁਛ ਮਤਲਬ ਸਾਡਾ ਮਤਲਬ welcome ਕੀਤਾ। ਉਹਦੇ ਵਿੱਚ ਮਤਲਬ ਪਿੰਡ ਜਾ ਕੇ ਮਕੋੜਾ ਪੱਤਣ 'ਤੇ ਮਤਲਬ ਕਾਫੀ ਬੁਲਾਰਿਆਂ ਨੇ ਵੀ ਲੋਕਾਂ ਨੂੰ ਜਾਗਰਤ ਕੀਤਾ ਔਰ ਸਾਰਿਆਂ ਸਹੁੰ ਖਾਧੀ ਵੀ ਅਸੀਂ ਨਸ਼ੇ ਦੇ ਕੋਹੜ ਨੂੰ ਖਤਮ ਕਰਾਂਗੇ ਔਰ ਜੇ ਕੋਈ ਨਸ਼ਾ ਤਸਕਰ ਫੜਿਆ ਗਿਆ, ਉਹਦੀ ਫੌਰਨ ਇਤਲਾਹ ਪੁਲਿਸ ਨੂੰ ਦਿਆਂਗੇ। ਜਿਹੜੇ ਬੰਦੇ ਮਤਲਬ ਨਸ਼ੇ ਵਾਲੇ ਨੇ, ਜਿਹੜੇ ਨਹੀਂ ਛੱਡ ਸਕਦੇ, ਉਹਨਾਂ ਨੂੰ ਨਸ਼ਾ ਛੁਡਾਊ ਕੇਂਦਰ 'ਚ ਦਾਖਲ ਕਰਾਵਾਂਗੇ।
ਸਰ, ਅ, ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀ ਧੱਕੇ ਖਾਣੇ ਪੈਂਦੇ, ਉਹਨਾਂ ਦਾ ਸਮਾਂ ਹੀ ਬਰਬਾਦ ਹੁੰਦਾ ਤੇ ਪੈਸਾ ਵੀ ਬਰਬਾਦ ਹੁੰਦਾ। ਸੋ ਅ, ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਦੇ, ਕਿਵੇਂ ਦੇਖਦੇ ਹੋ?
ਅਸੀਂ ਕੋਸ਼ਿਸ਼ ਕੀਤੀ ਹੈ ਜੀ ਸਾਰੇ ਆਪਣੇ ਗਿਆਰਾਂ ਮੈਂਬਰਾਂ ਨੇ ਵੀ ਜਿਹੜਾ ਕੋਈ ਮੋ ਛੋਟੀ ਮੋਟੀ ਲੜਾਈ ਝਗੜਾ ਹੁੰਦਾ ਪਿੰਡ 'ਚ ਨਜਿੱਠਣ ਦਾ, ਪਰ ਜੇ ਕੋਈ ਨਾ ਮੰਨੇ ਤਾਂ ਫਿਰ ਉਹ ਲੋਕ ਬਜ਼ਿੱਦ ਹੋ ਕੇ ਥਾਣੇ ਵੀ ਚਲੇ ਜਾਂਦੇ ਆ। ਸਾਡੇ ਐਸ ਐਚ ਓ ਸਾਹਿਬ ਬਹੁਤ ਵਧੀਆ ਨੇ, ਡੀ ਐਸ ਪੀ ਹਲਕਾ ਸਾਡੇ ਬਹੁਤ ਨੇਕ ਇਨਸਾਨ ਨੇ, ਮੇਰੇ ਨਾਲ ਉਹਨਾਂ ਇਕੱਠੇ ਨੌਕਰੀ ਕੀਤੀ ਹੈ। ਉਹ ਬਹੁਤ ਹੀ ਸੁਲਝੇ ਹੋਏ ਬੰਦੇ ਨੇ, ਮਤਲਬ ਸੁਲਝਾ ਕੇ ਫੈਸਲੇ ਪੂਰੇ ਕਰਾ ਦਿੰਦੇ ਆ। ਪਰ ਅਸੀਂ ਕੋਸ਼ਿਸ਼ ਕੀਤੀ ਹੈ ਬਹੁਤੇ ਫੈਸਲੇ ਅਸੀਂ ਆਪਣੀ ਪੰਚਾਇਤ ਲੈਵਲ 'ਤੇ ਕਰਾਤੇ ਆ, ਪਰ ਫਿਰ ਵੀ ਕਈ ਵਾਰੀ ਕੋਈ ਬੰਦਾ ਬਜ਼ਿੱਦ ਹੁੰਦਾ, ਉਹ ਕਹਿੰਦਾ ਜੀ ਮੈਂ ਥਾਣੇ ਜਾਣਾ, ਮੇਰੀ ਤਸੱਲੀ ਉੱਥੇ ਹੋਣੀ ਹੈ। ਅਸੀਂ ਕਹਿੰਦੇ ਬਈ ਤੈਨੂੰ ਖੁੱਲ੍ਹ, ਜਾ ਤੂੰ ਉੱਥੇ ਵੀ ਤਾਂ ਅਸੀਂ ਜਾ ਕੇ ਰਾਜ਼ੀਨਾਮਾ ਕਰਾਵਾਂਗੇ। ਐਸ ਐਚ ਓ ਆਪ ਤਾਂ ਕਰਾ ਨਹੀਂ ਸਕਦਾ, ਉਹ ਵੀ ਕਹਿੰਦਾ ਵੀ ਚਲੋ ਮੋਹਤਬਰ ਬੰਦੇ ਬਹਿ ਕੇ ਰਾਜ਼ੀਨਾਮਾ ਕਰ ਲਓ। ਪਰ ਸਾਡੀ ਕੋਸ਼ਿਸ਼ ਇਹੋ ਹੀ ਹੈ ਵੀ ਅਸੀਂ ਪਿੰਡ ਵਿੱਚ ਪਾਰਟੀਬਾਜ਼ੀ ਧੜੇਬੰਦੀ ਨਹੀਂ ਰਹਿਣ ਦੇਣੀ, ਸਾਰੇ ਪਿਆਰ ਨਾਲ ਅਮਨ ਅਮਾਨ ਨਾਲ ਜੀ ਰਹਾਂਗੇ।
ਸਰ, ਜਿਹੜਾ ਤੁਸੀਂ ਪਹਿਲ ਦੇ ਆਧਾਰ ਤੇ ਪਿੰਡ ਵਿੱਚ ਕੰਮ ਕਰਾਉਣ ਜਾ ਰਹੇ ਹੋ ਲੋੜੀਂਦਾ, ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਪਿੰਡ ਵਿੱਚ ਜੀ ਦੋ ਤਿੰਨ ਨਾਲੀਆਂ ਬਹੁਤ, ਗਲੀਆਂ ਬਹੁਤ ਪੁਰਾਣੀਆਂ ਸੀ, ਉਹ ਅਸੀਂ ਬਣਾਈਆਂ ਨੇ। ਇੱਕ ਨਾਲਾ ਬਾਹਰਲੇ ਪਾਸੇ ਘੁਮਿਆਰਾਂ ਦੇ ਮੁਹੱਲੇ ਆ ਜੀ, ਉਹ ਮੇਰਾ ਖਿਆਲ ਵੀ ਜਦੋਂ ਦਾ ਪਾਕਿਸਤਾਨ ਬਣਿਆ ਉਹਦੇ ਵੱਲ ਕਿਸੇ ਨੇ ਦੇਖਿਆ ਹੀ ਨਹੀਂ। ਉਹ ਸਾਡੇ ਉਹ ਵਾਰਡ ਦਾ ਜਿਹੜਾ ਮਤਲਬ ਮੁੰਡਾ ਰਾਜਵਿੰਦਰ ਆ, ਮੋਨਾ ਮੋਨਾ ਕਹਿੰਦੇ ਮੈਂਬਰ, ਉਹਨਾਂ ਕਿਹਾ ਅੰਕਲ ਜੀ ਨਾਲਾ ਬਣਾਉਣਾ। ਫਿਰ ਨਾਲੇ ਦਾ ਅਸੀਂ ਵਿਜਿਟ ਕੀਤਾ, ਜਾ ਕੇ ਦੇਖਿਆ, ਉਹ ਮੁੰਡਾ ਜਿਹਦੀ ਜ਼ਮੀਨ ਆ ਉਹਦੇ ਖੇਤਾਂ ਦੇ ਗੱਭੋਂ ਦੀ ਮਤਲਬ ਨਾਲਾ ਗਿਆ। ਉਹਨੇ ਕਿਹਾ ਸਰਪੰਚ ਸਾਹਿਬ ਸਾਨੂੰ ਕੋਈ ਇਤਰਾਜ਼ ਨਹੀਂ, ਤੁਸੀਂ ਬਣਾਓ। ਫਿਰ ਮੈਂ ਆਪਣੇ ਮਹਿਕਮੇ ਨਾਲ ਗੱਲ ਕੀਤੀ, ਸਾਡੇ ਪੰਚਾਇਤ ਅਫਸਰ ਨੇ ਕਿਹਾ ਵੀ ਉਹਦਾ ਇੱਦਾਂ ਕਰੋ ਵੀ ਐਫੀਡੇਵਿਟ ਲਵੋ, ਕੱਲ੍ਹ ਨੂੰ ਕੋਈ ਗੱਲਬਾਤ ਕਰੇ ਤਾਂ ਸਾਨੂੰ ਨਾ ਪੇਮੈਂਟ ਪੈ ਜੇ। ਉਹਨੇ ਸਾਨੂੰ ਐਫੀਡੇਵਿਟ ਬਣਾ ਦਿੱਤਾ। ਉੱਥੇ ਇੱਟ ਆ ਜਿਹੜੀ ਮੈਂ ਸੁਟਾ ਤੀ ਹੈ ਅਤੇ ਮੇਰਾ ਖਿਆਲ ਹੈ ਵੀ ਕੱਲ੍ਹ ਕੰਮ ਵੀ ਉੱਥੇ ਸ਼ੁਰੂ ਹੋ ਜਾਏਗਾ। ਹੋਰ ਜਿਹੜੇ ਛੋਟੇ ਮੋਟੇ ਕੰਮ ਨੇ, ਮਤਲਬ ਜਿਉਂ ਤੋਂ ਤਿਹੱਤਰ ਸਾਲ ਤੋਂ ਪਾਕਿਸਤਾਨ ਭਾਰਤ ਆਜ਼ਾਦ ਹੋਇਆ ਸਾਡਾ, ਗਲੀਆਂ ਨਾਲੀਆਂ ਗਲੀਆਂ ਨਾਲੀਆਂ ਬਣਦੀਆਂ ਰਹੀਆਂ ਨੇ। ਹੋਰ ਵਿਕਾਸ ਪੱਖੋਂ ਪਿੰਡ ਪਛੜਿਆ। ਹੁਣ ਜ਼ਿਆਦਾ ਅਸੀਂ ਕੂੜੇ ਬਾਰੇ ਮਤਲਬ ਕੋਸ਼ਿਸ਼ ਕਰਨੀ ਵੀ ਸਾਡਾ ਕੂੜੇ ਦੇ ਡੈਂਪ ਬਣਨ ਅਤੇ ਉੱਥੇ ਅਸੀਂ ਮਤਲਬ ਕੂੜਾ ਸੁੱਟੀਏ ਤਾਂ ਜੋ ਲੋਕਾਂ ਨੂੰ ਬਿਮਾਰੀ ਵਗੈਰਾ ਤੋਂ ਬਚੇ ਬਚ ਸਕੇ।
ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ? ਮਾਣ ਬਖਸ਼ਿਆ, ਸਤਿਕਾਰ ਬਖਸ਼ਿਆ।
ਪਿੰਡ ਵਾਲਿਆਂ ਨੂੰ ਜੀ ਮੈਂ ਮੈਸੇਜ ਇਹੋ ਦੇਣਾ ਵੀ ਆਪਣੇ ਭਾਈ ਆਪਣਾ ਪਰਿਵਾਰਕ ਤੌਰ 'ਤੇ ਰਹਿਣ, ਕੋਈ ਲੜਾਈ ਝਗੜਿਆਂ ਤੋਂ ਗੁਰੇਜ਼ ਕਰਨ, ਨਸ਼ਿਆਂ ਤੋਂ ਮਤਲਬ ਪਰਹੇਜ਼ ਕਰਨ। ਜੇ ਕੋਈ ਬੱਚਾ ਗਲਤ ਪਾਸੇ ਜਾਂਦਾ ਉਹਨੂੰ ਮਤਲਬ ਸਮਝਾਉਣ, ਜੇਕਰ ਨਹੀਂ ਸਮਝੇਗਾ ਤਾਂ ਅਸੀਂ ਉਹਨੂੰ ਨਸ਼ਾ ਛੁਡਾਊ ਕੇਂਦਰ 'ਚ ਦਾਖਲ ਕਰਾਵਾਂਗੇ। ਅਤੇ ਬੱਚਿਆਂ ਨੂੰ ਮਤਲਬ ਜ਼ਿਆਦਾ ਪ੍ਰੇਰਨਾ ਕਰਾਂਗੇ ਵੀ ਤੁਸੀਂ ਖੇਡਾਂ ਵੱਲ ਧਿਆਨ ਰੱਖੋ, ਤਾਂ ਜੇ ਮਤਲਬ ਕੱਲ੍ਹ ਨੂੰ ਕੋਈ ਅੱਜ ਕੱਲ੍ਹ ਕੋਈ ਸਿਫਾਰਸ਼ ਨਹੀਂ ਚੱਲਦੀ ਨੌਕਰੀ। ਸਾਡੇ ਭਗਵੰਤ ਮਾਨ ਜੀ ਨੇ ਇੱਥੇ ਲਾਗੇ ਸਾਡੇ ਪਿੰਡ ਆ, ਗਰੀਬ ਬੰਦਾ ਜੀ, ਉਹਦੇ ਕੋਲ ਕੋਈ ਪੈਸਾ ਨਹੀਂ, ਉਹਦਾ ਮੁੰਡਾ ਸਬ ਇੰਸਪੈਕਟਰ ਭਰਤੀ ਹੋ ਗਿਆ, ਬੇਟੀ ਉਹਦੀ ਕੰਸਟੇਬਲ ਭਰਤੀ ਹੋ ਗਈ। ਪਹਿਲ ਦੇ ਆਧਾਰ 'ਤੇ ਕੋਈ ਇੱਕ ਪੈਸਾ ਨਹੀਂ ਲੱਗਾ। ਅਸੀਂ ਕਹਿੰਦੇ ਵੀ ਬੱਚੇ ਖੇਡਾਂ ਖੂਡਾਂ ਵੱਲ ਜਾਣ ਅਤੇ ਕੱਲ੍ਹ ਨੂੰ ਆਪਣੀ ਨੌਕਰੀਆਂ ਲੈਣ। ਆਮ ਤੌਰ 'ਤੇ ਲੋਕ ਇਹ ਕਹਿੰਦੇ ਸਾਡੀ ਕਿਹੜੀ ਸਿਫਾਰਸ਼ ਹੈ, ਸਾਨੂੰ ਨੌਕਰੀ ਨਹੀਂ ਮਿਲਦੀ। ਨੌਕਰੀ ਮਿਲਦੀ ਹੈ ਪਰ ਬੱਚੇ ਨੌਕਰੀ ਉੱਥੋਂ ਤੱਕ ਪਹੁੰਚਦੇ ਨਹੀਂ। ਜਿਹਨੂੰ ਟੈਸਟ ਕਲੀਅਰ ਨਹੀਂ ਕਰਨਗੇ ਉੱਥੇ ਕੀ ਕਰਨਗੇ? ਕੋਈ ਪੈਸੇ ਪੂਸਿਆਂ ਵਾਲਾ ਕੰਮ ਬਿਲਕੁਲ ਖਤਮ ਹੋ ਗਿਆ। ਜੇਕਰ ਅੱਜ ਕੱਲ੍ਹ ਆਪਣੇ ਫਿਜ਼ੀਕਲ ਟੈਸਟ ਹੁੰਦਾ ਉੱਥੇ ਕੈਮਰੇ ਲੱਗੇ ਨੇ, ਜੇ ਰਿਟਨ ਟੈਸਟ ਹੁੰਦਾ ਕੈਮਰੇ ਲੱਗੇ ਨੇ, ਕਿਸੇ ਤਰ੍ਹਾਂ ਦੀ ਕੋਈ ਸਿਫਾਰਸ਼ ਨਹੀਂ ਚੱਲਦੀ। ਜੇ ਕੋਈ ਮੈਟਰ 'ਚ ਅਗਾਂਹ ਪਿਛਾਂਹ ਤੋੜ ਮਰੋੜ ਕਰੇਗਾ, ਬੱਚੇ ਇੰਨੇ ਜਾਗਰੂਕ ਨੇ, ਅਗਲੇ ਹਾਈ ਕੋਰਟ 'ਚ ਰਿਟ ਪਾਉਂਦੇ ਆ। ਹੁਣ ਜਿਹੜਾ ਕੋਈ ਅਫਸਰ ਹੇਰਾ ਫੇਰੀ ਕਰੇਗਾ, ਪਹਿਲਾਂ ਆਪਣੀ ਨੌਕਰੀ ਗਵਾ ਕੇ ਫਿਰ ਹੀ ਕਿਸੇ ਨੂੰ ਨੌਕਰੀ ਦੇਵੇਗਾ। ਅਤੇ ਮੈਂ ਤਾਂ ਨੌਜਵਾਨ ਯੂਥ ਨੂੰ ਇਹੋ ਹੀ ਮਤਲਬ ਪ੍ਰੇਰਨਾ ਕਰਦਾ ਵੀ ਪੜ੍ਹੋ, ਨਸ਼ਿਆਂ ਤੋਂ ਪਰਹੇਜ਼ ਕਰੋ, ਗੇਮਾਂ ਗੂਮਾਂ ਵੱਲ ਖਿਆਲ ਰੱਖੋ ਜੀ। ਬਾਕੀ ਇਹ ਮੀਡੀਆ ਦਾ ਮੈਂ ਬਹੁਤ ਧੰਨਵਾਦੀ ਹਾਂ ਕਿ ਜਿਹਨੇ ਆਪਣਾ ਕੀਮਤੀ ਟਾਈਮ ਕੱਢ ਕੇ ਮੇਰੇ ਜਿਹੇ ਨਿਮਾਣੇ ਨੂੰ ਬੋਲਣ ਦਾ ਟਾਈਮ ਦਿੱਤਾ। ਮੈਂ ਉਹਨਾਂ ਦਾ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦਾ ਜੀ।